ਗੁਰੂ ਨਾਨਕ ਦੇਵ ਮਹਾਰਾਜ ਤਲੰਬੇ ਪਿੰਡ ਵਿੱਚ ਸੱਜਣ ਦੀ ਹਵੇਲੀ ਵਿੱਚ ਜਾ ਕੇ ਠਹਿਰ ਗਏ ਹੈ ਤੇ ਸੱਜਣ ਵੀ ਆਪਣੀ ਕਾਰਵਾਈ ਤੋਂ ਹਟਣ ਨਹੀਂ ਲੱਗਾ। ਸਤਿਗੁਰਾਂ ਦੇ ਚਿਹਰੇ ਵੱਲ ਵੇਖ ਕੇ ਬੜਾ ਖੁਸ਼ ਹੋ ਗਿਆ ਵੀ ਇਹ ਤਾਂ ਕੋਈ ਬੜਾ ਅਮੀਰ ਆਦਮੀ ਹੈ, ਇਹਦੇ ਕੋਲੇ ਤਾਂ ਕੋਈ ਹੀਰੇ ਲਾਲ ਜਵਾਹਰ ਹੋਣਗੇ, ਤਾਂ ਹੀ ਚਿਹਰੇ ਤੇ ਇੰਨੀ ਦਗ ਦਗ ਹੁੰਦੀ ਹੈ, ਇੰਨਾ ਨੂਰ ਵਰਸਦਾ ਹੈ। ਤੇ ਸਤਿਗੁਰੂ ਪਾਤਸ਼ਾਹ ਵੀ ਸੱਜਣ ਦੇ ਚਿਹਰੇ ਵੱਲ ਵੇਖ ਕੇ ਸਮਝ ਗਏ ਵੀ ਇਹ ਤਾਂ ਕੋਈ ਠੱਗ ਹੈ ਤੇ ਠੱਗਣ ਨੂੰ ਫਿਰਦਾ ਹੈ। ਜਿਵੇਂ ਉਹਦੇ ਕਰਨ ਵਾਲੇ ਸਾਧੂ ਸਿੰਘ ਪਤੰਗੇ ਦੀ ਕਲਮ ਨੇ ਲਿਖਿਆ, ਆਓ ਸੁਣੀਏ। ਸੱਜਣ ਸੋਈ ਜਾਣੀਏ ਚੱਲਣ ਚਲਦਿਆਂ ਨਾਲ, ਜਿੱਥੇ ਲੇਖਾ ਮੰਗੀਏ ਓਥੇ ਬਣੇ ਮਿਸਾਲ। ਚਿੱਟੇ ਪਾ ਕੇ ਕੱਪੜੇ ਲੋਕਾਂ ਨੂੰ ਭਰਮਾਉਣ, ਘੁੱਟ ਘੁੱਟ ਜੀਆਂ ਖਾਵਣੇ ਸੱਜਣ ਉਂਝ ਕਹਾਉਣ। ਹੋ ਸੱਜਣ ਬਣਾਈਏ ਜਿਹਨੂੰ ਵਿੱਚ ਜੱਗ ਦੇ, ਉੱਪਰੋਂ ਸੱਜਣ ਵਿੱਚੋਂ ਠੱਗ ਲੱਗਦੇ। ਸੱਜਣ ਬਣਾਈਏ ਜਿਹਨੂੰ ਵਿੱਚ ਜੱਗ ਦੇ, ਉੱਪਰੋਂ ਸੱਜਣ ਵਿੱਚੋਂ ਠੱਗ ਲੱਗਦੇ। ਜੇ ਤੂੰ ਚਾਹੁੰਦਾ ਜੱਗ ਚੋਂ ਉਧਾਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ। ਹੋ ਰੱਬ ਨੇ ਬਣਾਈ ਐ ਬੰਦੇ ਦੀ ਸੂਰਤ, ਰੱਬ ਨੇ ਬਣਾਈ ਐ ਬੰਦੇ ਦੀ ਸੂਰਤ, ਏਸੇ ਨੂੰ ਸਮਝ ਤੂੰ ਖੁਦਾ ਦੀ ਮੂਰਤ। ਰੱਬ ਨੇ ਬਣਾਈ ਐ ਬੰਦੇ ਦੀ ਸੂਰਤ, ਏਸੇ ਨੂੰ ਸਮਝ ਤੂੰ ਖੁਦਾ ਦੀ ਮੂਰਤ। ਇਹ ਹੈ ਸਾਰਾ ਅੱਲਾ ਦਾ ਪਸਾਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ। ਬਹੁਤ ਲੋਕ ਰਾਹੀਆਂ ਪਾਂਧਿਆਂ ਨੂੰ ਲੁੱਟ ਕੇ, ਦੱਬਣ ਹਵੇਲੀ 'ਚ ਕਬਰ ਪੁੱਟ ਕੇ। ਬਹੁਤ ਲੋਕ ਰਾਹੀਆਂ ਪਾਂਧਿਆਂ ਨੂੰ ਲੁੱਟ ਕੇ, ਦੱਬਣ ਹਵੇਲੀ 'ਚ ਕਬਰ ਪੁੱਟ ਕੇ। ਉਹੀਓ ਤੇਰੇ ਲੱਗਣ ਆਸਾਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ।
ਕਰੀਏ ਕਿਰਤ ਨਾਲੇ ਮੌਜ ਮਾਣੀਏ, ਰੱਬ ਦਿਆਂ ਬੰਦਿਆਂ ਨੂੰ ਰੱਬ ਜਾਣੀਏ। ਕਰੀਏ ਕਿਰਤ ਨਾਲੇ ਮੌਜ ਮਾਣੀਏ, ਰੱਬ ਦਿਆਂ ਬੰਦਿਆਂ ਨੂੰ ਰੱਬ ਜਾਣੀਏ। ਜਾਣੀਏ ਨਾ ਰੱਬ ਨੂੰ ਵਪਾਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ। ਹੋ ਜਾਏਂਗਾ ਖਜ਼ਾਨੇ ਧਰਤੀ ਤੇ ਛੱਡ ਕੇ, ਜਾਏਂਗਾ ਖਜ਼ਾਨੇ ਧਰਤੀ ਤੇ ਛੱਡ ਕੇ, ਪੁੱਤ ਪੋਤੇ ਆਉਣਗੇ ਜ਼ਮੀਂ 'ਚ ਗੱਡ ਕੇ। ਕਬੀਰ ਕੌਡੀ ਕੌਡੀ ਜੋਰ ਕੈ, ਜੋਰੇ ਲੱਖ ਕਰੋੜ। ਚਲਤੀ ਬਾਰ ਨਾ ਕਛ ਮਿਲਿਓ, ਲਈ ਲੰਗੋਟੀ ਤੋਰ। ਹੋ ਜਾਏਂਗਾ ਖਜ਼ਾਨੇ ਧਰਤੀ ਤੇ ਛੱਡ ਕੇ, ਪੁੱਤ ਪੋਤੇ ਆਉਣਗੇ ਜ਼ਮੀਂ 'ਚ ਗੱਡ ਕੇ, ਲੈਣਗੇ ਲੰਗੋਟੀ ਉਹ ਉਤਾਰ ਸੱਜਣਾ। ਬੰਦੇ ਨਾਲ ਕਰ ਤੂੰ ਪਿਆਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ। ਵੇਖ ਲੈ ਨਜ਼ਰ ਮਾਰ ਕੇ ਜਹਾਨ 'ਚ, ਹੁੰਦੀਆਂ ਸਫਾਈਆਂ ਜੱਗ ਦੇ ਮੈਦਾਨ 'ਚ। ਵੇਖ ਲੈ ਨਜ਼ਰ ਮਾਰ ਕੇ ਜਹਾਨ 'ਚ, ਹੁੰਦੀਆਂ ਸਫਾਈਆਂ ਜੱਗ ਦੇ ਮੈਦਾਨ 'ਚ। ਲੱਦ ਗਏ ਸਿਕੰਦਰ ਹਜ਼ਾਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ। ਪੈਸੇ ਨਾਲ ਰੱਬ ਜਾਂਦਾ ਨਹੀਂ ਖਰੀਦਿਆ, ਕਿੱਥੋਂ ਇਹ ਰੀਤ ਕੱਢ ਲਈ ਨਦੀਦਿਆ। ਪੈਸੇ ਨਾਲ ਰੱਬ ਜਾਂਦਾ ਨਹੀਂ ਖਰੀਦਿਆ, ਕਿੱਥੋਂ ਇਹ ਰੀਤ ਕੱਢ ਲਈ ਨਦੀਦਿਆ। ਪਾਪਾਂ ਦਾ ਬਣਾਉਂਦਾ ਕਾਹਤੋਂ ਭਾਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ। ਹੋ ਕਰਦਾ ਪਤੰਗੇ ਵਾਂਗੂੰ ਤੂੰ ਨਾਦਾਨੀਆਂ, ਕਰਦਾ ਪਤੰਗੇ ਵਾਂਗੂੰ ਤੂੰ ਨਦਾਨੀਆਂ, ਰਹਿਣਾ ਨਹੀਂ ਗੁਮਾਨ ਵੱਡਿਆ ਗੁਮਾਨੀਆਂ। ਕਰਦਾ ਪਤੰਗੇ ਵਾਂਗੂੰ ਤੂੰ ਨਦਾਨੀਆਂ, ਰਹਿਣਾ ਨਹੀਂ ਗੁਮਾਨ ਵੱਡਿਆ ਗੁਮਾਨੀਆਂ। ਆਏ ਜਦੋਂ ਗਿੱਲ ਜਗਤਾਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ, ਬੰਦੇ ਨਾਲ ਕਰ ਤੂੰ ਪਿਆਰ ਸੱਜਣਾ।